ਅੱਜ 43,250 ਹੋ ਗਈਆਂ ਅੱਜ ਮਿਲਾ ਕੇ। ਇੱਕ ਮੁੰਡਾ ਆ ਕੇ ਮੈਨੂੰ ਕਹਿੰਦਾ, ਮੇਰੀ ਤੀਜੀ ਨੌਕਰੀ ਹੈ। ਇਹਦਾ ਮਤਲਬ ਮੌਕੇ ਮਿਲ ਰਹੇ ਨੇ। ਇਹ ਤੋਂ ਪਹਿਲਾਂ ਇੱਕ ਇੱਕ ਮੌਕਾ ਵੀ ਨਹੀਂ ਮਿਲਿਆ। ਬਿਨਾਂ ਕਿਸੇ ਸਿਫਾਰਿਸ਼ ਤੋਂ, ਵਿਦਆਊਟ ਐਨੀ ਲੌਬਿੰਗ, ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ, ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ।
ਮੈਂ ਸਬ ਇੰਸਪੈਕਟਰ ਅਰਸ਼ਦੀਪ ਸਿੰਘ। ਮੈਨੂੰ ਸ਼ੁਰੂ ਤੋਂ ਹੀ ਪੁਲਿਸ ਵਿੱਚ ਭਰਤੀ ਹੋਣ ਦਾ ਬਹੁਤ ਚਾਅ ਸੀ ਅਤੇ ਇਹ ਸਾਡਾ ਸਾਰਾ ਸੁਪਨਾ ਸਾਕਾਰ ਕੀਤਾ ਹੈ ਸ੍ਰੀ ਭਗਵੰਤ ਮਾਨ ਸਿੰਘ ਜੀ ਨੇ। 21 ਦੇ ਵਿੱਚ ਮੈਂ ਸਟਾਰਟਿੰਗ ਕੀਤੀ ਤੇ ਆਪਣੀ ਪੜ੍ਹਾਈ ਨੂੰ ਰੈਗੂਲਰ ਰੱਖਿਆ ਅਤੇ 2021 ਦੇ ਵਿੱਚ ਇੱਕ ਜੇਲ੍ਹ ਵਾਰਡਰ ਦੀ ਪੋਸਟ ਆਈ ਸੀ ਸਰ, ਅਤੇ ਉਹਦਾ ਐਗਜ਼ਾਮ ਦਿੱਤਾ ਜੀ। ਮੈਂ ਉਹਦੇ ਵਿੱਚ ਸਿਲੈਕਟ ਹੋਇਆ ਅਤੇ ਆਪਣੀ 1.5 ਸਾਲ ਦੀ ਉੱਥੇ ਸਰਵਿਸ ਨਿਭਾਈ। ਮੈਂ ਨੌਜਵਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ, ਜੋ ਵੀ ਪੰਜਾਬ ਛੱਡ ਕੇ ਜਾ ਰਹੇ ਨੇਗੇ, ਤੇ ਉਹਨਾਂ ਵਾਸਤੇ ਇੱਕ ਭਗਵੰਤ ਮਾਨ ਸਰਕਾਰ ਇੱਕ ਓਪਰਚੁਨਿਟੀ ਹੈ, ਜਿਸ ਵਿੱਚ ਮਤਲਬ ਬਹੁਤ ਜ਼ਿਆਦਾ ਨੌਕਰੀਆਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਭਗਵੰਤ ਮਾਨ ਸਰ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਨੂੰ ਬਗੈਰ ਕਿਸੇ ਸਿਫਾਰਿਸ਼ ਜਾਂ ਕਿਸੇ ਪੈਸੇ ਤੋਂ ਨੌਕਰੀਆਂ ਪ੍ਰਦਾਨ ਕੀਤੀਆਂ ਗਈਆਂ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਦਾਰ ਸਿੰਘ ਹੈ। ਸਾਲ 2023 ਜਨਵਰੀ ਦੇ ਵਿੱਚ ਆਈ ਨੋਟੀਫਿਕੇਸ਼ਨ 288 ਸਬ ਇੰਸਪੈਕਟਰ ਦੇ ਵਿੱਚ ਮੈਂ ਬਤੌਰ ਸਬ ਇੰਸਪੈਕਟਰ ਸਿਲੈਕਟ ਹੋਇਆ ਹਾਂ। ਸਾਲ 2022 ਦੇ ਵਿੱਚ ਆਪਣੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਮੈਂ ਆਪਣੀ ਕੰਸਿਸਟੈਂਸੀ ਮੇਨਟੇਨ ਰੱਖੀ ਔਰ ਮਿਹਨਤ ਕਰਦਾ ਰਿਹਾ ਤੇ ਮੇਰਾ ਜਿਹੜਾ ਵਰਦੀ ਪਾਉਣ ਦਾ ਸੁਪਨਾ ਸੀਗਾ, ਉਹ 2024 ਦੇ ਵਿੱਚ ਸਾਕਾਰ ਹੋਇਆ। ਮੈਂ ਮਾਣਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਮਾਜ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ ਇੱਕ ਧਾਰਨਾ ਬਣ ਚੁੱਕੀ ਸੀ ਕਿ ਬਿਨਾਂ ਸਿਫਾਰਸ਼ ਅਸੀਂ ਜੋਬ ਨਹੀਂ ਲੈ ਸਕਦੇ, ਤੇ ਮੈਂ ਮਿਹਨਤ ਕਰੀ ਤੇ ਮੈਂ ਬਿਨਾਂ ਸਿਫਾਰਸ਼ ਤੋਂ, ਬਿਨਾਂ ਕੋਈ ਪੈਸਾ ਦਿੱਤੇ ਜੋਬ ਲਈ, ਤਾਂ ਮੇਰਾ ਵਿਸ਼ਵਾਸ ਹੋ ਗਿਆ ਕਿ ਆਪਾਂ ਹਾਰਡ ਵਰਕ ਕਰਕੇ ਵੀ ਇੱਥੇ ਸਾਰਾ ਕੁਝ ਕਰ ਸਕਦੇ ਹਾਂ। ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।